ਕਲ ਸ਼ਾਮੀ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਆਈ ਕਿ ਕਪੋਰਚਨ ਸਿੰਘ ਜਦੋਂ ਆਪਣੇ ਖੇਤ ਤੋਂ ਆਪਣੇ ਘਰ ਵਾਪਸ ਜਾ ਰਹੇ ਸੀ ਇੱਕ ਰਹਾ ਵਿੱਚ ਤੇ ਉੱਥੇ ਰਸਤੇ ਦੇ ਵਿੱਚ ਕੋਨਾ ਦਈ ਦੋਈਆਂ ਮਾਰ ਕੇ ਨਾ ਗਿਆ ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਐਸਐਸਪੀ ਸਾਹਿਬ ਨੇ ਆਪ ਵੀ ਉੱਥੇ ਮੌਕੇ ਤੇ ਪਹੁੰਚਿਆ ਇਸ ਦੇ ਵਿੱਚ ਉਹਨਾਂ ਦੇ ਬੇਟੇ ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰ ਪੁਲਿਸ ਸਟੇਸ਼ਨ ਖੰਡ ਵਿੱਚ ਦਰਜ ਕੀਤੀ ਗਈ ਮੌਕਾ ਦੇਖਣ ਤੋਂ ਬਾਅਦ ਉਸਨੇ ਫਰੈਂਸਿਕ ਅਫਸਰ ਨੂੰ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਬਿਲਕੁਲ ਥੋੜਾ ਜਿਹਾ ਸੱਚਾਈ ਉਦਾਹਰਣ ਕਬਜ਼ੇ ਇਸ ਲਾ ਕੇ ਅੱਗੇ ਤਰਤੀਸ ਕੀਤੀ ਜਾ ਸਕੀ ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਤੇ ਇਹਨਾਂ ਨੇ ਕਦਮੇ ਦੇ ਵਿੱਚ ਜੋ ਮੇਨ ਦੋਸ਼ੀ ਹਨ ਜਿਨ੍ਹਾਂ ਨੇ ਮੌਕੇ ਤੇ ਗੁលੀਆਂ ਚਲਾਈਆਂ ਤੇ ਤਰੋਚਨ ਸਿੰਘ ਦੀ ਹੱਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅبتدي ਸਾਡੀ ਇਸ ਦੇ ਵਿੱਚ ਅੱਗੇ ਹੋਰ ਤਰਤੀਸ ਚ ਕਿਹਨੇ ਕੀ ਕਾਰਨ ਚੀਜਾ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਕੁਪੰਤਾਂ ਦੇ ਕੁਝ ਵਿੱਚ ਵਿੱਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਦੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾ ਦੀ ਆਪਸੀ ਪਿੰਡ ਦੇ ਵਿੱਚ ਕੋਈ ਇਹਨਾਂ ਦੀ ਰੰਜਿਸ਼ਬਾਦੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ ਚ ਰੱਖੀ ਸੀ ਤੇ ਜਿਸਤੇ ਕਿ ਇਨਾਲ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਉਹਨਾਂ ਨੇ ਇਸ ਵਾਰ ਦਾਤ ਨੂੰ ਪਾ ਜਾਈ ਭਾਜੀ ਪਲਾਨ ਸੀ ਵਾਰ ਦਾ ਉਹਨਾਂ ਦੇ ਮਨ ਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਨਾਲ ਦੀ ਮਨਛਾ ਸੀਗੀ ਆਪਣੀ ਦਸ਼ਮਨੀ ਨੂੰ ਪੂਰਾ ਕਰਨ ਦਿੱਤੇ ਉਹਨਾਂ ਨੂੰ ਕੱਲ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਸਵਾਰਦਾ ਪੰਜਾਬ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਆਪਣੀਆਂ ਟੀਮਾਂ ਨੂੰ ਅਖਰੀ ਥਾਂਵਾਂ ਤੇ ਭੇਜੀਆਂ ਤੇ ਉਤੋਂ ਬਾਅਦ ਹੀ ਜੋ ਨੇਂਦੋਸ਼ੀ ਹੈ ਜੋ ਕਿ ਮੌਕੇ ਤੇ ਸਿੱਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਕਹਿੰਿਆ ਚਾਹੀਏ ਉਹਨਾਂ ਨੇ ਦੱਸਿਆ ਕੋਈ ਪੋਲੀਟੀਕਲ ਇਸ਼ੂ ਤਾਂ ਨਹੀਂ ਸੀ ਮੈਡਮ ਕੋਈ ਇਲੈਕਸ਼ਨ ਨੂੰ ਲੈ ਕੇ ਆਨਲਾਈਨ ਕਰ ਰਹੀ ਸੀ ਅਜੇ ਤੱਕ ਸਾਡੀ ਤਫ਼ਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੋ ਅਜੇ ਇਸ ਚੋਰ ਤਫ਼ਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਸਿਗਨਲ ਕਰਦੇ ਮੈਮ ਕਿੰਨੇ ਲੋਕ ਸ਼ਾਮਿਲ ਹੈ ਇਸ ਵਾਰਦਾਤ ਦੇ ਵਿੱਚ ਜੋ ਬਦਈ ਮੁਕਦਮਾ ਹੈ ਮਕਦਰ ਦੇ ਬੇਟੇ ਵੱਲੋਂ ਜਫਾਇਰ ਜਰੂਰੀ ਹੈ ਉਨ੍ਹਾਂ ਨੇ ਇਸ ਦੇ ਵਿੱਚ ਤਿੰਨ ਦੋਸ਼ੀਆਂ ਤੇ ਐਫਆਈਆਰ ਜਿਸਟ ਕੀਤਾ ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜ਼ਿਲ੍ਹਾ ਪੁਲਿਸ ਵੱਲੋਂ ਉਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਿੰਗ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅਗੇ ਕਰਦੇ ਹਾਂ ਵੀ ਬਾਕੀ ਤੇ ਕੀ ਇਲਜ਼ਾਮ ਲਗਾਏ ਗਏ ਨੇ ਜੀ ਕਲੀਅਰ ਇਨਵੋਲਵਮੈਂ ਉਹਨਾਂ ਨੇ ਆਪਣੀ ਕੰਪਲੇਂਟ ਵਿੱਚ ਇਹ ਦੱਸਿਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਡ ਹਨ। ਅਸੀਂ ਅਪਾ ਤਫਤੀਸ਼ ਕਰ ਰਹੇ ਹਾਂ ਕਿ ਆਪਾਂ ਜਿਵੇਂ ਵੀ ਸਾਹਮਣੇ ਆਏਗਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਨਾ ਜੀ ਅਕਿਊਜ਼ਡ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਹੈ ਨਾ ਜੀ। ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਹਾਂ। ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਤਾ ਲੱਗੀ ਹੈ। ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਗੇ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਅਜੈ ਕਿੰਸਟੈਸ ਕੀਤਾ ਜਿਵੇਂ ਵੀ ਜੋ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਈਆਂ ਆਪਾਂ ਨਾਲ ਦੇਣਾ ਪਵੇਗਾ ਜਿਹੜਾ ਕਿਉ ਡੈਸ਼ਟ ਕੀਤਾ ਉਹਦੀ ਕੋਈ ਪੋਲਿਟਿਕਲ ਬੈਕਗ੍ਰਾਉਂਡ ਸਾਹਮਣੇ ਨਹੀਂ ਚੁੱਕੋ ਅਸੀਂ ਇਸ ਦੇ ਵਿੱਚ ਵੀ ਰੱਖਦੇ ਤੇ ਵੈਪਨ ਜਿਹੜਾ ਲਾਇਸੈਂਸੀ ਹੈ ਜੋ ਮੈਮ ਹਾਂਜੀ ਵੈਪਨ ਤੇ ਰਾਉਂਡ ਤੁਸੀਂ ਕੁਝ ਦੱਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ ਉਹ ਨਾਦਾ ਲਾਇਸੈਂਸੀ ਵੈਪਨ ਹੈਗਾ ਤੇ ਉਕੇ ਮੌਕੇ ਤੇ ਜੋ ਤੇਮੀਆ ਚਾਰਾਮ ਜੋ ਚਲੇ ਹਨ ਸਾਨੂੰ ਤੋਂ ਜੋ ਕੋਲ ਬਰਾਮਾ ਤੋ ਅਸੀਂ ਕੋਲ ਵੀ ਲੈ ਲੈਂਦੇ ਆਂ ਤੇ ਉਹਨਾਂ ਦਾ ਵੀ ਅੱਗੇ ਪ੍ਰਿੰਸੀਪਲ ਮੈਸੇਜ ਹੈ। ਮੈਨੂੰ ਕੋਈ ਸੀਸੀਟੀਵੀ ਸਾਹਮਣੇ ਆਇਆ ਜਿਸ ਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੇ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਰ ਵੱਡਾ ਕਰ ਸਕਦਾ। ਅਸੀਂ ਕਰ ਰਹੇ ਆਂ ਕੁੱਤੀ ਤੁਹਾਨੂੰ ਇਸ ਤਰ੍ਹਾਂ ਮੈਂ ਜਿਹੜੀ ਡਿਟੇਲ ਹੈ ਜੀ ਪਰਚੇ ਦੀ ਜਿਹੜੀਆਂ ਤਾਰਾਵਾਂ ਲੱਗੀਆਂ ਨੇ ਜੀ ਉਹਨਾਂ ਦੇ ਬਾਰੇ ਅਪਾ ਪ੍ਰੈਸ ਨੋਟ ਤੁਹਾਨੂੰ ਦੇ ਦਿੰਦੇ ਆਂ। ਮੈਂ ਜੀ ਪਲੀਜ਼ ਮੜਾ ਜੇ ਬ੍ਰੀਫ ਕਰ ਦਿਓ ਜੀ। ਹਾਂ ਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦਿੱਤਾ ਹੈ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪੀਰੇਸੀ ਦੀ ਜੋ ਬੀਐਨਐਸ ਦੀ ਨਵੀਂ ਤਾਰਾਵਾਂ 10 ਕਾਟ ਦੋ ਪੀਐਨਐਸ ਦੇ ਵਿੱਚ ਤੇ ਆਫ ਸੈਟ ਦੇ ਵਿੱਚ ਵਰ ਜਾਵੇ ਮਜੀ ਕਿਹੜੇ ਕਿਹੜੇ ਵਿਅਕਤੀ ਨਾਮ ਹੈ ਬੋਡੀ ਹੈਡਓਵਰ